ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ Canada ਦੇ ਕਾਨੂੰਨ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਜੋ ਇੱਕ ਕਰੰਟ ਟੌਪਿਕ ਚੱਲ ਰਿਹਾ, ਜਿਸ ਦੇ ਬਾਰੇ ਹਰ ਇੱਕ ਦੇ ਵੱਲੋਂ ਚਰਚਾ ਕੀਤੀ ਜਾ ਰਹੀ ਹੈ ਤੇ ਕਾਫੀ ਗੰਭੀਰ ਮੁੱਦਾ ਵੀ ਬਣਿਆ ਹੋਇਆ ਅੱਜ ਦੇ ਟਾਈਮ ਦੇ ਵਿੱਚ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਨ ਜਾ ਰਹੇ ਹਾਂ Venezuela ਨੂੰ ਲੈ ਕੇ ਜੋ ਸਥਿਤੀ ਪੈਦਾ ਹੋਈ ਹੈ, ਉੱਥੋਂ ਦੇ ਜੋ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਕੈਦੀ ਬਣਾ ਲਿਆ ਗਿਆ, ਤਾਂ ਇਸ ਤੋਂ ਬਾਅਦ ਹੁਣ ਹੋਰ ਕੀ ਹਲਚਲ ਮਚੀ ਹੋਈ ਹੈ, ਇਕਨੋਮੀ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ, ਕਿ ਗਲੋਬਲੀ ਇਸ ਸਭ ਦੇ ਉੱਤੇ ਅਸਰ ਪਵੇਗਾ ਇਹ ਜੋ ਘਟਨਾ ਵਾਪਰੀ ਹੈ, ਤਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵਿੱਚ ਤੁਹਾਡਾ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ ਤਾਂ ਤੁਸੀਂ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777। ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ 647 366 7777। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈਗੇ ਨੇ ਬਿੰਬ ਲਾਅ ਫਰਮ ਤੋਂ ਤੇਜਵੀਰ ਬਿੰਬ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ ਨੂੰ, ਨਮਸਤੇ and thank you so much for having me.
ਜੀ, ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
Thank you so much, ਤੁਹਾਨੂੰ ਵੀ।
ਜੀ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਵੇਂ ਗੱਲ ਕਰਨ ਜਾ ਰਹੇ ਹਾਂ ਜੋ ਕਿ ਕਰੰਟ ਟੌਪਿਕ ਇੱਕ ਚੱਲ ਰਿਹਾ Venezuela ਨੂੰ ਲੈ ਕੇ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਆ, ਤੇ ਇਹ ਜਿਹੜੀ ਸਥਿਤੀ ਹੈ ਕਿਸ ਤਰ੍ਹਾਂ ਦੇ ਨਾਲ ਪੈਦਾ ਹੋਈ, ਐਗਜ਼ੈਕਟਲੀ ਕੀ ਹੋਇਆ Venezuela ਦੇ ਵਿੱਚ ਤੇ ਕਦੋਂ ਤੋਂ ਇਹ ਜਿਹੜਾ ਹਾਲਾਤ ਨੇ ਮਾੜੇ ਹੋਣ ਲੱਗੇ ਨੇ?
ਵੈਲ ਗੁਰਜੀਤ ਜੀ, ਹਾਲਾਤ ਤਾਂ ਮਾੜੇ ਕਈ ਲੋਕ ਕਹਿਣਗੇ ਕਿ 30 ਸਾਲ ਪਹਿਲਾਂ ਹੋਣ ਲੱਗ ਪਏ ਸੀਗੇ, ਜਦੋਂ Venezuela ਦੀ ਸਰਕਾਰ ਜਿਹੜੀ ਹੈਗੀ ਆ ਇੱਕ ਸੋਸ਼ਲਿਸਟ ਰੈਵੋਲੂਸ਼ਨ ਦੇ ਰਾਹੀਂ ਇੱਕ ਸੋਸ਼ਲਿਸਟ ਸਰਕਾਰ ਬਣ ਗਈ ਸੀ।
ਜੀ।
ਨਾ Venezuela ਸਾਡੇ ਵਾਂਗੂ ਇੱਕ ਆਇਲ ਰਿਚ ਕੰਟਰੀ ਹੈਗੀ ਹੈ, ਉਹਨਾਂ ਕੋਲ ਵੀ ਕਰੂਡ ਆਇਲ ਦੇ ਬਹੁਤ ਵੱਡੇ ਡਿਪੋਜ਼ਿਟਸ ਨੇ। ਸੋ ਇਹ ਜਿਹੜੇ ਸੋਸ਼ਲਿਜ਼ਮ ਵੱਲ ਜਿਹੜੇ ਉਹਨਾਂ ਦੇ ਕਦਮ ਸੀਗੇ, ਇਹ ਆਫ ਕੋਰਸ ਉਸ ਵੇਲੇ US ਨੂੰ ਸਹੀ ਨਹੀਂ ਲੱਗੇ ਤੇ ਇਹਨਾਂ ਦੀ ਤਦ ਤੋਂ ਉੱਥੇ ਨਾਲ ਫ੍ਰਿਕਸ਼ਨ ਹੈਗੀ ਆ। ਆਬਵੀਅਸਲੀ ਕਿਊਬਾ ਦੇ ਨਾਲ ਵੀ Venezuela ਦੇ ਵਧੀਆ ਰਿਲੇਸ਼ਨ ਸੀਗੇ ਤੇ ਉਹਦੇ ਕਾਰਨ ਵੀ US ਨਾਲ ਉਹਨਾਂ ਦੀ ਇੱਕ ਅਣਬਣ ਸੀਗੀ। ਸੋ ਉਹ ਹੁਣ ਇੱਕ ਉਹਦਾ ਉਹ ਉੱਭਰ ਕੇ ਹੁਣ ਇਸ ਚੀਜ਼ 'ਚ ਆਈ ਹੈ ਕਿ ਉਸ ਵੇਲੇ ਦੀ ਸਰਕਾਰ ਸੀਗੀ ਹਿਊਗੋ ਚੈਵਸ ਦੀ, ਉਹ ਹੁਣ ਬਣ ਗਈ ਸੀ, ਉਹਨਾਂ ਨੂੰ ਸਕਸੀਡ ਕੀਤਾ ਸੀਗਾ ਮਡੂਰੋ ਨੇ। ਤੇ ਹੁਣ ਮਡੂਰੋ ਤੇ ਉਹਨਾਂ ਦੀ ਧਰਮ ਪਤਨੀ ਨੂੰ ਉਹਨਾਂ ਦੇ ਕੈਪੀਟਲ ਚੋਂ ਇੱਕ US operation ਦੇ ਰਾਹੀਂ ਐਕਸਟ੍ਰੈਕਟ ਕਰਕੇ, ਅਰੈਸਟ ਕਰਕੇ US ਲੈ ਕੇ ਜਾ ਰਹੇ ਨੇ ਟੂ ਸਟੈਂਡ ਟ੍ਰਾਇਲ ਤੇ ਉੱਥੇ ਉਹਨਾਂ ਦਾ ਮੁਕੱਦਮਾ ਹੋਊਗਾ। ਸੋ ਮੁਕੱਦਮਾ ਉਹਨਾਂ ਦਾ ਇਸ ਬੇਸਿਸ ਤੇ ਹੋ ਰਿਹਾ ਹੈ ਕਿ ਉਹਨਾਂ ਤੇ ਇਹ ਆਰੋਪ ਨੇ ਕਿ ਉਹ ਡਰੱਗ ਟ੍ਰੈਫਿਕਿੰਗ ਦੇ ਕਾਰਟੈਲ ਨੂੰ ਸਪੋਰਟ ਕਰਦੇ ਆ ਜਾਂ ਉਹਨੂੰ ਚਲਾਉਂਦੇ ਆ। ਨਾਓ ਇਹ ਚੀਜ਼ਾਂ ਸਾਈਡ ਦੀਆਂ ਚੀਜ਼ਾਂ ਨੇ, ਰੀਅਲੀ ਰਿਐਲਿਟੀ ਚ ਪੂਰੀ ਦੁਨੀਆ 'ਚ ਇਹੀ ਚਰਚਾ ਆ ਕਿ ਇਹ ਚੀਜ਼ ਹੈਗੀ ਆ ਤੇਲ ਦੇ ਪਿੱਛੇ, ਬਟ ਇਹ ਤੋਂ ਇਲਾਵਾ ਵੀ ਇੱਕ ਹੋਰ ਚੀਜ਼ ਹੈਗੀ, ਉਹ ਹੈਗੀ ਪੈਟਰੋ ਡਾਲਰਸ ਦਾ ਜੋ ਮਸਲਾ ਹੈਗਾ ਆ। ਸੋ ਇਹ ਗੱਲ ਸਿਰਫ ਤੇਲ ਬਾਰੇ ਨਹੀਂ ਹੈ, it's also about ਜਿਹੜੀ ਯੂਐਸ ਦਾ ਡਾਲਰ ਹੈ, ਜੋ ਇਸ ਵਕਤ ਪੂਰੀ ਦੁਨੀਆ ਦੀ ਰਿਜ਼ਰਵ ਕਰੰਸੀ ਆ। ਰਿਜ਼ਰਵ ਕਰੰਸੀ ਦੇ ਹੋਣ ਨਾਲ ਕੀ ਹੁੰਦਾ ਹੈ ਕਿ ਬਾਕੀ ਮੁਲਕ ਜਿਹੜੇ ਦੁਨੀਆ ਦੇ ਹੈਗੇ, ਉਹਨਾਂ ਨੂੰ ਯੂਐਸ ਡਾਲਰ ਦੀ ਲੋੜ ਪੈਂਦੀ ਆ, ਕਿਉਂਕਿ ਉਹ ਚੀਜ਼ਾਂ ਖਰੀਦਦੇ ਆ, let's say US product ਖਰੀਦਦੇ ਆ ਜਾਂ ਆਇਲ ਵੀ ਖਰੀਦਦੇ ਆ, ਤੇਲ ਖਰੀਦਦੇ ਆ। ਜੇ ਉਹ ਹੋਰ ਦੇਸ਼ਾਂ ਤੋਂ ਤੇਲ ਖਰੀਦਦੇ ਆ, ਉਹ ਵੀ ਉਹ ਯੂਐਸ ਡਾਲਰਸ ਦੇ ਥਰੂ ਖਰੀਦਦੇ ਆ, ਕਿਉਂਕਿ ਉਹ ਜਿਹੜੇ ਦੇਸ਼ ਤੇਲ ਵੇਚ ਰਹੇ ਹੁੰਦੇ ਆ, ਉਹਨਾਂ ਨੂੰ ਵੀ ਯੂਐਸ ਡਾਲਰ ਚਾਹੀਦੇ ਹੁੰਦੇ ਆ ਤਾਂ ਕਿ ਉਹ ਅੱਗੇ ਜਾ ਕੇ ਹੋਰ ਯੂਐਸ ਗੁੱਡਸ ਖਰੀਦ ਸਕਣ। ਨਾਓ ਇਹੋ ਜਿਹੀ ਸਥਿਤੀ 'ਚ ਜਿਹੜੇ ਉਭਰਦੇ ਜਿਹੜੇ ਇਕਨੋਮੀਜ਼ ਹੈਗੀਆਂ ਨੇ, ਉਹਨਾਂ ਨੂੰ ਆਪਾਂ ਬ੍ਰਿਕਸ ਕਹਿੰਦੇ ਨੇ। ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਤੇ ਸਾਊਥ ਅਫਰੀਕਾ ਤੇ ਕੁਝ ਮੁਲਕ ਹੋਰ ਇਸ ਲਿਸਟ 'ਚ ਹੁਣ ਐਡ ਹੋ ਰਹੇ ਨੇ।
ਜੀ ਜੀ
ਇਹ ਮੁਲਕ ਹੁਣ ਇਹ ਸੋਚ ਰਹੇ ਨੇ, ਸਪੈਸ਼ਲੀ ਹੁਣ ਟੈਰਿਫਸ ਦੇ ਇਸ ਮਾਹੌਲ 'ਚ, ਇਹ ਮੁਲਕ ਇਹ ਸੋਚ ਰਹੇ ਨੇ ਕਿ ਅਸੀਂ ਯੂਐਸ ਡਾਲਰਸ ਤੋਂ ਛੁਟਕਾਰਾ ਪਾਈਏ, right? ਕਿ ਅਸੀਂ ਹੁਣ ਆਪਣੀ ਜੋ ਟ੍ਰੇਡ ਆ, ਉਹਨੂੰ ਆਪਾਂ ਕਿਸੇ ਹੋਰ ਕਰੰਸੀ ਦੇ ਰਾਹੀਂ ਕੰਪਲੀਟ ਕਰੀਏ, ਉਹਨੂੰ ਯੂਐਸ ਡਾਲਰਸ ਦੇ ਸਿਰ ਤੇ ਨਾ ਰੱਖੀਏ। ਤੇ ਉਹਨਾਂ ਦੀ ਹੁਣ ਇਹ ਸੋਚ ਆ ਕਿ ਇੱਕ ਕਰੰਸੀ ਉਹ ਬਣਾਉਣ, ਜਿਹਦਾ ਉਹਨਾਂ ਨੇ ਸੋਚਿਆ ਨਾਮ ਇਸ ਵਕਤ ਯੂਨਿਟਸ ਰੱਖਿਆ ਆ। ਇਹ ਕਰੰਸੀ ਆਮ ਲੋਕਾਂ ਲਈ ਨਹੀਂ ਹੋਊਗੀ, ਪਰ ਇਹ ਕਰੰਸੀ ਹੋਊਗੀ ਦੇਸ਼ਾਂ ਲਈ, ਉਹ ਦੇਸ਼ਾਂ ਲਈ ਜਿਹੜੇ ਇਸ ਨੂੰ ਯੂਜ਼ ਕਰਨਗੇ ਤੇ ਆਪਣਾ ਦੇਸ਼ ਦਾ ਜਿਹੜਾ ਟ੍ਰੇਡ ਹੈ ਉਸ ਦੇ ਥਰੂ ਕਰਨਗੇ। ਸੋ ਉਹਨਾਂ ਨੂੰ ਯੂਐਸ ਡਾਲਰਸ ਦੀ ਲੋੜ ਨਹੀਂ ਪਊਗੀ। ਨਾਓ ਇਦਾਂ ਦੇ ਮਾਹੌਲ 'ਚ ਜੇ ਦੁਨੀਆ ਦਾ ਇੱਕ ਸਭ ਤੋਂ ਵੱਡਾ ਆਇਲ ਪ੍ਰੋਡਿਊਸਰ, ਇੱਕ ਉਹਨਾਂ ਦੀ ਜੇ ਸਰਕਾਰ ਡਗਮਗਾ ਰਹੀ ਆ, ਕਿਸੇ ਪਾਸੇ ਨਹੀਂ ਪੈ ਰਹੀ, ਤੇ ਯੂਐਸ ਵਿੱਚ ਆ ਜਾਂਦਾ ਆ ਤੇ ਉਹਨੂੰ ਸਾਂਭ ਲੈਂਦਾ ਆ, ਤੇ ਇਹ ਰੀਅਲੀ ਆਇਲ ਦੇ ਬਾਰੇ ਨਹੀਂ ਹੈ, ਇਹ more so maintaining control over currency and currency demand. ਸੋ ਜਿਹੜੀ ਕਰੰਸੀ ਦੀ ਡਿਮਾਂਡ ਹੈ ਇਸ ਵਕਤ, ਉਹ ਸਿਕਿਉਰ ਕਰ ਰਹੇ ਆ ਕਿਉਂਕਿ ਆਇਲ ਦੀ ਪ੍ਰੋਡਕਸ਼ਨ ਉਹ ਸਿਕਿਉਰ ਕਰ ਰਹੇ ਆ। ਸੋ ਇਸ ਵਕਤ ਉਹ ਸਾਡੇ ਤੋਂ ਕਰੂਡ ਆਇਲ ਲੈਂਦੇ, ਅਸੀਂ ਵੀ Venezuela ਵਾਂਗੂ ਕਰੂਡ ਆਇਲ ਪ੍ਰੋਡਿਊਸਰ ਆ। ਸੋ ਉਹ ਸਾਨੂੰ ਹੁਣ ਗੁੱਡ ਬਾਏ ਕਹਿ ਸਕਦੇ ਆ and they can just import from the Venezuela.
ਜੀ, ਤੇ ਜਿਵੇਂ ਤੁਸੀਂ ਬ੍ਰਿਕਸ ਦੀ ਗੱਲ ਕੀਤੀ, ਤਾਂ ਕੀ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹ ਇਹਦੇ ਹੱਕ ਦੇ ਵਿੱਚ ਹੈਗੇ ਨੇ?
ਦੇਖੋ, ਉਹ ਨਾ ਤਾਂ ਬ੍ਰਿਕਸ ਦਾ ਕੋਈ ਹਿੱਸਾ ਹੈਗੇ ਨੇ, ਨਾ ਉਹ ਕੁਝ ਕਹਿ ਸਕਦੇ ਰੀਲੀ। ਦੇਖੋ, ਜੇ ਬਾਕੀ ਦੁਨੀਆ ਦੇ ਮੁਲਕ ਆਪਣੇ ਕੋਈ ਸਮਝੌਤੇ ਕਰਨਾ ਚਾਹੁੰਦੇ ਆ ਜਾਂ ਆਪਣੇ ਵਿੱਚ ਕੋਈ ਰਿਸ਼ਤੇ ਬਣਾਉਣਾ ਚਾਹੁੰਦੇ ਆ, ਤੁਸੀਂ ਹੁਣ ਕੁਝ ਕਹਿ ਤਾਂ ਨਹੀਂ ਸਕਦੇ ਹਮੇਸ਼ਾ। ਕਈ ਵਾਰੀ ਉਹ ਚੀਜ਼ਾਂ ਦੀ ਜਿਹੜੀ ਇੰਟਰਸਟ ਹੁੰਦੀ ਆ, ਉਹ ਵੀ ਤੁਹਾਡੇ ਖਿਲਾਫ ਹੁੰਦੀ ਆ। ਸੋ ਤੁਸੀਂ ਬਾਹਰੋਂ ਬਾਹਰ ਕੁਝ ਹੋਰ ਚੀਜ਼ਾਂ ਕਰਦੇ ਹੋ ਜਿਹੜੀ ਉਹਨਾਂ ਦੇ ਖਿਲਾਫ ਹੁੰਦੀਆਂ ਆ। ਸੋ US ਇੱਦਾਂ ਆਪਰੇਟ ਕਰਦਾ ਹੈ।
ਓਕੇ, ਤੇ ਜੇਕਰ ਕਾਨੂੰਨੀ ਤੌਰ ਤੇ ਗੱਲ ਕਰੀਏ ਜਾਂ ਦੇਖਿਆ ਜਾਵੇ ਤਾਂ ਜਿਵੇਂ ਕਿ ਉੱਥੋਂ ਦੇ Venezuela ਦੇ ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਕੈਦੀ ਬਣਾਇਆ ਗਿਆ, ਤਾਂ ਕੀ ਇਹ ਕਾਨੂੰਨੀ ਤੌਰ ਤੇ ਸਹੀ ਹੈ? ਐਦਾਂ ਕਿਸੇ ਵੀ ਕੰਟਰੀ ਦੇ ਪ੍ਰੈਜ਼ੀਡੈਂਟ ਜਾਂ ਪ੍ਰਾਈਮ ਮਿਨਿਸਟਰ ਨੂੰ ਕੈਦੀ ਬਣਾਇਆ ਜਾਂਦਾ ਹੈ ਜਾਂ ਜਾ ਸਕਦਾ ਹੈ? ਕੀ ਕਾਨੂੰਨ ਕੀ ਕਹਿੰਦਾ ਹੈ?
ਇਹ ਦੇਖੋ, ਮੋਸਟ ਜਿਹੜੇ ਰੀਅਲਿਸਟ ਹੈਗੇ ਨੇ, ਉਹ ਤੁਹਾਨੂੰ ਇਹ ਕਹਿਣਗੇ ਕਿ ਇੰਟਰਨੈਸ਼ਨਲ ਲਾਅ ਕਦੇ ਸੀਗੀ ਹੀ ਨਹੀਂ, ਰਾਈਟ? ਕਿ ਲਾਅ ਉਹ ਉਸ ਐਂਟੀਟੀ ਜਾਂ ਉਸ ਸਰਕਾਰ ਦੀ ਹੁੰਦੀ ਹੈ ਜਿਹਦੇ ਕੋਲ ਹਿੰਸਾ ਤੇ ਉਸ ਏਰੀਆ ਤੇ ਹਿੰਸਾ ਤੇ ਪੂਰਾ ਕੰਟਰੋਲ ਹੁੰਦਾ ਹੈ। ਹਿੰਸਾ ਕਿਹਦੇ ਕੰਟਰੋਲ 'ਚ ਹੈ? ਉਹ ਸਰਕਾਰ ਦੇ ਕੰਟਰੋਲ 'ਚ ਹੈ। ਹੋਰ ਕਿਸੇ ਕੋਲ ਹਿੰਸਾ ਕਰਨ ਦਾ ਅਧਿਕਾਰ ਨਹੀਂ ਹੈਗਾ।
ਜੀ ਜੀ ਜੀ
ਰਾਈਟ now international level ਤੇ ਕੌਣ ਹਿੰਸਾ ਨੂੰ ਕੰਟਰੋਲ ਕਰਦਾ ਹੈ? ਰੀਅਲੀ ਅਸੀਂ ਯੂਐਨ ਚ ਬਹਿ ਕੇ ਇੱਕ ਦੂਜੇ ਨਾਲ ਪੀਸਫੁਲ ਜਿਹੜੇ ਰਿਲੇਸ਼ਨ ਹੈ, ਉਹ ਸਮਝੌਤੇ ਆ ਜਾਂ ਰਿਸ਼ਤੇ ਆ, ਉਹਨਾਂ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਆ, ਬਟ ਉੱਥੇ ਕੋਈ ਬੰਦੂਕ ਨਹੀਂ ਹੈਗੀ, ਕੋਈ ਇੱਕ ਸਰਕਾਰ ਨਹੀਂ ਹੈਗੀ ਜਿਹੜੀ ਸਾਰਿਆਂ ਨੂੰ ਕੰਟਰੋਲ ਕਰ ਰਹੀ ਹੈ। ਸੋ US ਆਪਣੀ ਮਨਮਰਜ਼ੀ ਕਰ ਰਹੀ ਹੈ ਇਸ ਵਕਤ, ਰਾਈਟ? ਉਹ ਮਡੂਰੋ ਨੂੰ, ਇੱਕ ਹੋਰ ਦੇਸ਼ ਦੇ ਪ੍ਰੈਜ਼ੀਡੈਂਟ ਨੂੰ ਆਪਣੇ ਦੇਸ਼ 'ਚ ਲਿਆ ਕੇ ਆਪਣੇ ਦੇਸ਼ ਦੇ ਲਾਜ਼ ਦੇ ਸਿਰ ਤੇ ਮੁਕੱਦਮਾ ਚਲਾਉਣਗੇ ਤੇ ਉਹਦੇ ਸਿਰ ਤੇ ਉਹਨੂੰ ਸ਼ਾਇਦ ਕਨਵਿਕਟ ਕਰਨਗੇ।
ਓਕੇ, ਤੇ ਇੱਥੇ ਜੇ Canada ਦੇ ਪ੍ਰਾਈਮ ਮਿਨਿਸਟਰ ਦੀ ਗੱਲ ਕਰੀਏ, ਮਾਨਯੋਗ ਮਾਰਕ ਕਾਰਨੀ ਜੀ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਬਹੁਤੇ ਕੁਝ ਆਪਣੇ ਵਿਚਾਰ ਨੇ ਜਿਹੜੇ ਬਹੁਤਾ ਕੁਝ ਨਹੀਂ ਕਿਹਾ ਜਾ ਰਿਹਾ ਹੈਗਾ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਵਿੱਚ ਇੰਟਰਫੇਅਰ ਕਿਉਂ ਨਹੀਂ ਕਰ ਰਹੇ ਹੈਗੇ?
ਦੇਖੋ, ਉਹਨਾਂ ਦੇ ਵੱਲੋਂ ਇੱਕ ਟਵੀਟ ਆ ਗਈ ਸੀਗੀ ਰਾਈਟ ਅਵੇ ਮਡੂਰੋ ਦੇ ਅਰੈਸਟ ਤੋਂ ਬਾਅਦ ਕਿ Canada ਪਹਿਲੇ ਤੋਂ ਹੀ Venezuela ਨੂੰ ਚਿੰਤਾ, ਉਹਨਾਂ ਨੂੰ ਕੌਸ਼ਨ ਕਰ ਰਿਹਾ ਸੀਗਾ ਕਿ ਜਦੋਂ ਉਹਨਾਂ ਦੀ ਸੋਸ਼ਲਿਜ਼ਮ ਵੱਲ ਪਹਿਲਾਂ ਹੀ ਪੈਰ ਪੈ ਗਏ ਸੀਗੇ ਕਿ ਉਹ ਉਸ ਵੇਲੇ ਆਪਣੀ ਜਿਹੜੀ ਆਇਲ ਵੈਲਥ ਸੀਗੀ ਉਹਨੂੰ ਡਿਸਟਰੋਏ ਕਰ ਰਹੇ ਸੀਗੇ, ਉਹਨੂੰ ਭ੍ਰਸ਼ਟਾਚਾਰ ਦੇ ਥਰੂ ਖਾ ਰਹੇ ਸੀਗੇ, ਰਾਈਟ? ਉਹਦਾ ਕੋਈ ਮੁੱਲ ਉਹਨਾਂ ਦੇ ਆਵਾਮ ਨੂੰ, ਉਹਨਾਂ ਦੀ ਪਬਲਿਕ ਨੂੰ ਨਹੀਂ ਮਿਲ ਰਿਹਾ ਸੀਗਾ ਤੇ ਉਹ ਉਸ ਚੀਜ਼ ਦਾ ਸਾਰੀ ਦੁਨੀਆ ਨੂੰ ਇਤਲਾ ਸੀਗਾ, ਉਹਨਾਂ ਸਾਰੀ ਦੁਨੀਆ ਨੂੰ ਪਤਾ ਸੀਗਾ। ਸੋ the thing is ਕਿ ਉਹ ਮਾਰਕ ਕਾਰਨੀ ਇਸ ਵਕਤ ਉਸੀ ਚੀਜ਼ ਨੂੰ ਦੁਹਰਾਉਣਗੇ ਤੇ ਉਸ ਚੀਜ਼ ਨੂੰ ਹੁਣ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰਨਗੇ ਕਿ ਭਾਈ ਅਸੀਂ ਤਾਂ ਹਮੇਸ਼ਾ ਹੀ US ਦੇ ਨਾਲ ਆ, ਇਸ ਵਕਤ ਅਸੀਂ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਰਹੇ ਹਾਂ, ਅਸੀਂ ਤਾਂ ਪਹਿਲਾਂ ਹੀ ਤੋਂ ਕਹਿ ਰਹੇ ਸੀ ਕਿ Venezuela ਗਲਤ ਆ। ਸੋ ਉਹ ਤਾਂ ਆਪਣੇ ਆਪ ਨੂੰ ਦੇਖ ਰਹੇ ਨੇ ਕਿ ਦੇਖੋ, ਸਾਡੀ ਸਰਕਾਰਾਂ ਇਸ ਵਕਤ ਥ੍ਰੈਟ ਦੇ ਅੰਡਰ ਹੈਗੀਆਂ, ਰਾਈਟ? ਗ੍ਰੀਨਲੈਂਡ ਇਸ ਵਕਤ ਥ੍ਰੈਟ ਦੇ ਅੰਡਰ ਹੈਗਾ, ਅਸੀਂ ਵੀ, ਸਾਡਾ ਦੇਸ਼ ਵੀ, its sovereignty is under threat.
ਜੀ, ਤੇ ਕੈਨੇਡੀਅਨਸ ਨੂੰ ਇਸ ਸਮੇਂ ਜੇਕਰ ਆਪਾਂ ਮੌਜੂਦਾ ਜੋ ਸਮਾਂ ਚੱਲ ਰਿਹਾ ਹੈ, ਉਹਨਾਂ ਨੂੰ ਕਿਉਂ ਵਰੀ ਕਰਨ ਦੀ ਲੋੜ ਹੈ ਇਸ ਸਭ ਮਾਮਲੇ ਨੂੰ ਲੈ ਕੇ?
ਦੇਖੋ, ਇਹ ਸਭ ਤੋਂ ਇਮੀਡੀਏਟ ਜਿਹੜੀ ਕੰਸਰਨ ਸਾਡੀ ਉਹ ਹੈਗੀ ਆ ਜਿਹੜੀ ਸਾਡੀ ਆਰਥਿਕ ਸਥਿਤੀ ਹੈ ਇਸ ਵਕਤ, ਰਾਈਟ? ਸਾਡੀ ਜਿਹੜੀ Economy ਆ, ਸ਼ਾਇਦ ਸਾਡੇ ਚੋਂ ਕਈ ਲੋਕ ਇਸ ਚੀਜ਼ ਨੂੰ ਲਾਈਕ ਕਰਦੇ ਆ, ਨਹੀਂ ਲਾਈਕ ਕਰਦੇ, ਪਸੰਦ ਕਰਦੇ ਆ, ਨਹੀਂ ਪਸੰਦ ਕਰਦੇ, ਪਰ ਪਿਛਲੇ 30 40 ਸਾਲਾਂ ਤੋਂ ਆਇਲ ਤੇ ਟਿਕੀ ਆ, ਰਾਈਟ? ਤੇਲ ਤੇ ਟਿਕੀ ਆ। ਸਾਡਾ ਜਿਹੜਾ ਕੈਨੇਡੀਅਨ ਡਾਲਰ ਆ, ਉਹ ਵੀ ਆਇਲ ਦੇ ਪ੍ਰਾਈਸ ਦੇ ਨਾਲ ਮੂਵ ਕਰਦਾ ਆ। ਨਾ ਹੁਣ ਜੇ ਸਾਡਾ ਸਭ ਤੋਂ ਵੱਡਾ ਬਾਇਰ, ਸਾਡਾ ਇਕਲੌਤਾ ਸ਼ਾਇਦ ਬਾਇਰ, ਕਿਉਂਕਿ ਸਾਡੀ ਪਾਈਪਲਾਈਨ ਜ਼ਿਆਦਾ ਵੈਸਟ ਨੂੰ ਸਾਡਾ ਤੇਲ ਭੇਜਦੀ ਨਹੀਂ ਹੈ। ਸਾਡਾ ਜਿਹੜਾ ਕਰੂਡ ਆਇਲ ਆ, ਉਹ US ਨੂੰ ਜਾਂਦਾ ਆ, ਜਿਹੜਾ ਰਿਫਾਈਨ ਹੋ ਕੇ ਉਹ ਸਾਨੂੰ ਹੀ ਵੇਚਦੇ ਆ। ਤੇ ਉਹ ਉਸ ਅਰੇਂਜਮੈਂਟ 'ਚ ਹੁਣ ਉਹਨਾਂ ਨੂੰ ਸਾਡੀ ਜ਼ਿਆਦਾ ਕੁਝ ਲੋੜ ਨਹੀਂ ਹੈਗੀ। ਸੋ ਅਸੀਂ ਪਹਿਲਾਂ ਤੋਂ ਹੀ ਹੁਣ ਪਿਛਲੇ 10 ਸਾਲਾਂ ਤੋਂ ਆਪਣਾ ਐਨਰਜੀ ਸੈਕਟਰ, ਜਿਹੜਾ ਆਇਲ ਸੈਕਟਰ ਆ, ਉਹਨੂੰ ਵੀਕ ਕੀਤਾ ਹੈ, ਉਹਨੂੰ ਸ਼ੈਕਲ ਕੀਤਾ ਹੈ, ਕਿਉਂਕਿ ਅਸੀਂ ਆਪਣੇ ਕਦਮ ਗ੍ਰੀਨ ਐਨਰਜੀ ਵੱਲ ਪਾ ਲਏ ਸੀਗੇ। ਅਸੀਂ ਉਸ ਵੱਲ ਆਪਣੀ ਪਾਲਿਸੀ ਦੀ ਰਾਹ ਚੁਣ ਲਈ ਸੀਗੀ। ਸੋ ਹੁਣ ਅਸੀਂ ਜਾਂ ਤਾਂ ਅਸੀਂ ਆਪਣੇ ਆਇਲ ਸੈਕਟਰ ਨੂੰ ਸ਼ੁਰੂ ਕਰੀਏ ਫਿਰ ਤੋਂ, ਪਾਈਪਲਾਈਨਸ ਛੇਤੀ ਤੋਂ ਬਣਾਈਏ ਤੇ ਰੀਲੀ ਫਿਊਚਰ ਵੱਲ ਦੇਖੀਏ, ਕਿਉਂਕਿ ਹੁਣ ਦੁਨੀਆ ਨੂੰ ਉਹ ਲੈਟਸ ਸੇ ਇਲੈਕਟ੍ਰਿਕ ਕੰਪੋਨੈਂਟਸ ਵੱਲ ਤੁਰ ਰਹੇ ਨੇ, ਇਲੈਕਟ੍ਰਿਕ ਮਸ਼ੀਨਸ ਵੱਲ ਤੁਰ ਰਹੇ ਨੇ, ਇਲੈਕਟ੍ਰਿਕ ਗੱਡੀਆਂ, ਤਾਂ ਉਹ ਚੀਜ਼ਾਂ ਲਈ ਇਸ ਵਕਤ ਰੇਅਰ ਅਰਥ ਮਿਨਰਲਸ ਚਾਹੀਦੇ ਨੇ ਤੇ ਉਹ ਚੀਜ਼ ਵੀ Canada ਕੋਲ ਬਹੁਤ ਹੈਗੀ ਆ। ਨਿਕਲ ਤੇ other carbon, other materials, ਉਹ ਸਾਰੇ ਚੀਜ਼ਾਂ ਸਾਡੇ ਕੋਲ, we have abundance of them। ਤੇ ਉਹ ਚੀਜ਼ਾਂ ਤੇ ਸਾਨੂੰ ਹੁਣ ਜਦੋਂ ਮਾਈਨਸ ਬਣਾਉਣੀਆਂ ਆ, ਲੈਟਸ ਸੇ ਉਹ ਚੀਜ਼ਾਂ ਦਾ ਉਹਨਾਂ ਨੂੰ ਐਕਸਟ੍ਰੈਕਟ ਕਰਨਾ ਆ, ਤੇ ਪ੍ਰੋਬਲਮ ਇਹ ਸਾਨੂੰ ਪੈ ਰਹੀ ਹੈ ਕਿ ਅਸੀਂ ਜੇ ਇੱਕ ਮਾਈਨ ਖੋਲਣੀ ਆ ਤੇ ਉਹਦਾ ਸਾਨੂੰ 10 ਸਾਲ ਵੇਟ ਕਰਨੀ ਪੈਂਦੀ ਹੈ, ਜਾਂ ਪਹਿਲਾਂ ਰੈਗੂਲੇਸ਼ਨਸ ਹੁੰਦੇ ਆ, ਉਸ ਤੋਂ ਬਾਅਦ ਇੰਡੀਜੀਨਸ ਕੰਸਲਟਿੰਗ ਹੁੰਦੀ ਆ। ਤੇ ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਵੱਡੀਆਂ ਕੰਪਨੀਆਂ ਆ ਤੇ ਦੁਨੀਆ ਦੀਆਂ, ਉਹ ਕਹਿੰਦੀਆਂ ਕਿ ਅਸੀਂ Canada 'ਚ ਆ ਕੇ ਬਿਜ਼ਨਸ ਕਾਹਤੋਂ ਕਰਨਾ, ਜਿੱਥੇ ਹੋਰ ਦੁਨੀਆ ਦੀ ਲੋਕੇਸ਼ਨ ਸੀ ਉਹਨਾਂ ਨੂੰ ਕਾਸਟ ਘੱਟ ਪੈ ਰਹੀ ਆ ਤੇ ਉਹ ਇੱਥੇ ਆ ਕੇ ਬਿਜ਼ਨਸ ਨਹੀਂ ਕਰਦੇ, ਕਿਉਂਕਿ ਜਿਹੜੇ ਇਨਵੈਸਟਰ ਨੇ, ਕੈਪੀਟਲਿਸਟ ਨੇ, ਇਹਨਾਂ ਨੂੰ, ਕੰਪਨੀਆਂ ਨੇ, ਮਲਟੀਨੈਸ਼ਨਲ, ਇਹਨਾਂ ਨੂੰ ਕੋਈ ਦੇਸ਼ ਭਗਤੀ ਕੁਝ ਇਸ ਨਾਲ ਕੁਝ ਨਹੀਂ ਹੈਗਾ, ਉਹਨਾਂ ਨੂੰ ਸਿਰਫ ਪ੍ਰੋਫਿਟ ਨਾਲ ਹੈਗਾ ਹੈ। ਤੇ ਜਿੱਥੇ ਇੱਥੇ ਉਹਨਾਂ ਨੂੰ ਕਾਸਟ ਹੀ ਕਾਸਟ ਦਿਸ ਰਿਹਾ ਆ ਤੇ ਉਹਨਾਂ ਨੇ ਇੱਥੇ ਆ ਕੇ ਬਿਜ਼ਨਸ ਨਹੀਂ ਕਰਨਾ।
ਬਿਲਕੁਲ ਜੀ।
So that's the big problem.
ਬਿਲਕੁਲ, ਤੇ ਨਾਲੇ ਆਇਲ ਪ੍ਰਾਈਸਿਸ ਦੀ ਜੇ ਗੱਲ ਕਰੀਏ ਤਾਂ ਕੀ ਉਹਨਾਂ ਦੇ ਵਿੱਚ ਵੀ ਹੁਣ ਇਨਕਰੀਜ਼ ਦੇਖਣ ਨੂੰ ਮਿਲੇਗਾ? ਤੇ ਕੀ ਜੇ ਹੁੰਦਾ ਆ ਇਨਕਰੀਜ਼ ਤਾਂ ਕੀ ਗਲੋਬਲੀ ਹੋਏਗਾ ਇਹ?
ਜੇ ਹੁਣ ਆਇਲ ਪ੍ਰਾਈਸਿਸ ਦਾ ਇਹ ਆ ਕਿ ਆਇਲ ਪ੍ਰਾਈਸਸ ਸਟੈਡੀ ਨੇ, ਸਪਲਾਈ ਹੀ ਉੱਪਰ ਥੱਲੇ ਜਾਂਦੀ ਰਹਿੰਦੀ ਆ, ਬਟ ਡਿਮਾਂਡ ਸਟੈਡੀਲੀ ਉੱਪਰ ਜਾ ਰਿਹਾ ਆ, ਉਹ ਹਾਲੇ ਮੁੱਕ ਨਹੀਂ ਰਿਹਾ। ਸੋ ਸਪਲਾਈ ਦੇ ਉੱਪਰ ਥੱਲੇ ਜਾਣ ਨਾਲ ਹੀ ਵੱਡੀਆਂ ਚੀਜ਼ਾਂ ਹੁੰਦੀਆਂ ਦੁਨੀਆ ਭਰ, ਕਈ ਸਰਕਾਰਾਂ ਡਿੱਗਦੀਆਂ, ਖੜੀਆਂ ਹੁੰਦੀਆਂ, ਕਈ ਜੰਗ ਛਿੜਦੇ ਆ, ਪਰ ਮੇਨ ਥਿੰਗ is ਕਿ ਡਿਮਾਂਡ ਹਾਲੇ ਵੀ ਸਾਡਾ ਵੱਧ ਰਿਹਾ ਆ, ਘਟ ਨਹੀਂ ਰਿਹਾ। ਸਾਡੇ ਦੇਸ਼ ਨੇ ਇਹ ਸੋਚਿਆ ਸੀਗਾ 10-15 ਸਾਲ ਪਹਿਲਾਂ ਕਿ ਇਹ ਤੇਲ ਦਾ ਜਿਹੜਾ ਡਿਮਾਂਡ ਹੈ ਘਟੂਗਾ ਤੇ ਅਸੀਂ ਆਪਣੀ Economy ਨੂੰ ਕਿਸੇ ਹੋਰ ਰਾਹ ਪਾਵਾਂਗੇ, ਤੇ ਉਹ ਗੱਲ ਹਾਲੇ ਹੋਈ ਨਹੀਂ ਹੈ।
ਤੇ ਇੱਥੇ ਜੇਕਰ ਯੰਗਰ ਕੈਨੇਡੀਅਨਸ ਦੀ ਗੱਲ ਕਰੀਏ ਤਾਂ ਆਪਾਂ ਕੀ ਕਿਆਸ ਰਹੇ ਹਾਂ, ਕੀ ਸੋਚ ਸਕਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਉਹ ਯੰਗਰ ਕੈਨੇਡੀਅਨਸ ਦੇ ਲਈ ਟਫ ਹੋਣ ਵਾਲਾ ਹੈ ਐਸ ਕੰਪੇਅਰ ਟੂ ਜਿਹੜੇ ਹੁਣ ਸੀਨੀਅਰ ਸਿਟੀਜ਼ਨਸ ਹੋ ਚੁੱਕੇ ਨੇ ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਜੇ ਦੇਖੀਏ?
It's definitely true, ਕਿਉਂਕਿ ਦੇਖੋ, ਜਿਹੜੇ ਸਾਡੇ ਸੀਨੀਅਰ ਸੀਗੇ, ਜਦੋਂ ਉਹ ਇਸ ਯੰਗ ਸੀਗੇ, ਇਸ ਦੇਸ਼ 'ਚ ਵਰਕਫੋਰਸ ਦਾ ਹਿੱਸਾ ਸੀਗੇ, ਤੇ ਉਹਨਾਂ ਕੋਲ CPP ਸੀਗਾ ਤੇ ਉਹਨਾਂ ਦੀ ਆਮਦਨ ਨਾਲ ਉਹਨਾਂ ਨੂੰ ਉਹ ਘਰ-ਬਾਰ ਖੜਾ ਕਰ ਸਕਦੇ ਸੀ, ਘਰ ਲੈ ਸਕਦੇ ਸੀਗੇ, ਤੇ ਉਹ ਘਰਾਂ ਦੀ ਵੈਲਿਊ ਜਿੱਦਾਂ ਜਿੱਦਾਂ ਵਧੀ, ਉਹਨਾਂ ਕੋਲ ਰਿਟਾਇਰਮੈਂਟ ਲਈ ਇੱਕ ਬਹੁਤ ਵਧੀਆ ਪਲਾਨ ਸੀਗਾ। ਜੇ ਉਹਨਾਂ ਦੇ ਪੈਨਸ਼ਨ ਨਹੀਂ ਤਾਂ ਘਰ ਦੀ ਵੈਲਿਊ ਥਰੂ ਉਹ ਐਕੁਇਟੀ ਦੇ ਥਰੂ ਆਪਣੀ ਰਿਟਾਇਰਮੈਂਟ ਕੱਟ ਸਕਦੇ ਸੀ।
ਜੀ ਜੀ
ਤੇ ਇਸ ਜਨਰੇਸ਼ਨ ਕੋਲ ਨਾ ਤਾਂ ਘਰ ਲੈਣ ਦੀ ਐਬਿਲਿਟੀ ਹੈਗੀ ਹੈ, ਨਾ ਹੀ ਇਹ ਜਦੋਂ ਵੱਡੇ ਹੋਣਗੇ, ਹੁਣ ਸਾਡੀ ਜਨਰੇਸ਼ਨ ਜਦੋਂ ਆਪਾਂ ਵੱਡੇ ਹੋਣਗੇ, ਸ਼ਾਇਦ CPP ਹੋਊਗਾ ਹੀ ਨਹੀਂ, ਕਿਉਂਕਿ ਸਾਡੇ ਦੇਸ਼ ਨੇ ਉਹ ਆਪਣੀ ਵੈਲਥ ਜਿਹੜੀ ਹੈਗੀ ਆ, ਦੇਖੋ, ਧਨ ਤੇ ਆਮਦਨ 'ਚ ਬਹੁਤ ਫਰਕ ਹੁੰਦਾ ਹੈ, ਤੇ ਅਸੀਂ ਆਪਣੀ ਧਨ ਨੂੰ ਆਮਦਨ ਬਣਾ ਸਕਦੇ ਸੀਗੇ, ਅਸੀਂ ਬਣਾਇਆ ਨਹੀਂ, ਅਸੀਂ ਧਨ ਨੂੰ ਵੇਸਟ ਕਰਤਾ ਉਸ ਵੇਲੇ ਜਦੋਂ ਉਹਨੂੰ ਬਚਾ ਕੇ ਰੱਖਣਾ ਚਾਹੀਦਾ ਸੀਗਾ। ਦੇਖੋ, 30 ਸਾਲ ਪਹਿਲਾਂ ਨੋਰਵੇ ਤੇ ਅਸੀਂ Canada, ਆਪੇ ਦੋਨੋਂ ਇੱਕ ਨਾਰਦਰਨ ਹੈਮਿਸਫੀਅਰ ਦੇ ਦੇਸ਼ ਹੈਗੇ ਆ, ਸੋਸ਼ਲਿਸਟ ਕੰਟਰੀਜ਼ ਹੈਗੇ ਆ, ਰਿਸੋਰਸ ਰਿਚ ਹੈਗੇ ਆ। ਉਹਨਾਂ ਕੋਲ ਤੇਲ ਆ, ਸਾਡੇ ਕੋਲ ਵੀ ਤੇਲ ਆ, ਸਾਡੇ ਕੋਲ ਜਿੱਦਾਂ ਮੈਂ ਹੁਣ ਮੈਂਸ਼ਨ ਕੀਤਾ ਹੋਰ ਰੇਅਰ ਅਰਥ ਮਿਨਰਲਸ ਆ, ਕੋਬਾਲਟ, ਨਿਕਲ। ਉਹਨਾਂ ਨੇ ਜਦੋਂ ਦੇਖਿਆ ਕਿ ਉਹ ਆਪਣੇ ਰਿਸੋਰਸ ਤੋਂ ਇੰਨਾ ਪੈਸਾ ਬਣਾ ਰਹੇ ਸੀਗੇ, ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇੱਕ ਸੋਵਰਨ ਵੈਲਥ ਫੰਡ ਸ਼ੁਰੂ ਕੀਤਾ। ਜਿੱਦਾਂ ਸਾਡੀ ਟੀਚਰਸ ਇੱਥੇ, ਅਸੀਂ ਮੰਨਦੇ ਹਾਂ ਉਹਨਾਂ ਦੀ ਪੈਨਸ਼ਨ ਪਲਾਨ ਕਿੰਨੀ ਵਧੀਆ ਆ। ਉਹ ਪਹਿਲਾਂ ਉਹ ਟੋਰਾਂਟੋ ਮੇਪਲ ਲੀਫ ਸਾਡੀ ਟੀਮਾਂ ਨੂੰ ਓਨ ਕਰਦੇ ਸੀਗੇ, ਉਹਨਾਂ ਨੂੰ ਵੇਚ ਕੇ ਉਹ ਤਾਂ ਹੁਣ ਦੁਨੀਆ ਭਰ 'ਚ ਹੋਰ ਵੱਡੇ ਵੱਡੇ ਕੰਮ ਕਰ ਰਹੇ ਆ। ਉਹਨਾਂ ਦੀ ਪੈਨਸ਼ਨ ਪਲਾਨ ਇੰਨੀ ਵੈਲਥੀ ਆ, ਉਹਨਾਂ ਕੋਲ ਇੰਨਾ ਧਨ ਆ। ਇਦਾਂ ਹੀ ਨੋਰਵੇ ਨੇ ਆਪਣੇ ਆਇਲ ਵੈਲਥ ਤੋਂ, ਉਸ ਧਨ ਤੋਂ ਆਮਦਨ ਬਣਾਈ। ਕਿੱਦਾਂ ਬਣਾਈ? ਉਸ ਆਇਲ ਵੈਲਥ ਨੂੰ ਯੂਜ਼ ਕਰਕੇ ਐਸੈਟਸ ਖਰੀਦੇ ਦੁਨੀਆ ਭਰ 'ਚ, ਦੂਜੀਆਂ ਸਿਕਿਉਰਿਟੀਆਂ, ਦੂਜੀਆਂ ਵੈਲਥ ਕ੍ਰੀਏਟਿੰਗ ਵਹੀਕਲਸ, ਜਿਨ੍ਹਾਂ ਦੇ ਥਰੂ ਉਹਨਾਂ ਦਾ ਉਹ ਜਿਹੜਾ ਧਨ ਸੀਗਾ, ਉਹ ਆਮਦਨ ਦੇ ਰਾਹੀਂ ਵੱਧਦਾ ਗਿਆ, ਵੱਧਦਾ ਗਿਆ। ਅੱਜ ਦੀ ਡੇਟ 'ਚ ਨੋਰਵੇ 'ਚ ਉਹ ਉਸ ਚੀਜ਼ ਦਾ ਧਨ ਇੰਨਾ ਇਕੱਠਾ ਹੋ ਗਿਆ ਕਿ ਹਰ ਨੋਰਵੀਜਨ, ਹਰ ਨਾਗਰਿਕ ਲਈ 4 ਲੱਖ ਡਾਲਰ ਹੈਗੇ ਆ ਉਹਨਾਂ ਦੇ ਕੇਂਦਰ ਬੈਂਕ 'ਚ। ਸੋ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦੇ ਕੋਲ ਆ, ਬਟ ਇਹਦਾ ਇਹ ਮਤਲਬ ਹੈ ਕਿ ਐਟਲੀਸਟ ਸਰਕਾਰ ਕੋਲ ਇੰਨੀ ਆਮਦਨ ਹੈਗੀ ਆ ਕਿ ਉਹ ਲੋਕਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਦੇ ਰਹਿਣ। ਅਸੀਂ ਇੱਦਾਂ ਕੁਝ ਨਹੀਂ ਕੀਤਾ। ਅਲਬਰਟਾ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਉਹਨਾਂ ਨੇ ਵੀ ਸ਼ਾਰਟ ਟਰਮ ਗੇਨ ਦੇਖ ਕੇ, ਆਪਣੀ ਇਸ ਵਕਤ ਦੀ ਇੰਟਰਸਟ ਦੇਖ ਕੇ ਪੈਸਾ ਸਪੈਂਡ ਕਰਦੇ ਰਹੇ, ਪੈਸਾ ਸਪੈਂਡ ਕਰਦੇ ਰਹੇ, ਰਾਈਟ? ਐਂਡ ਇਹ ਸਾਡੀ ਸਰਕਾਰਾਂ ਦੀ ਗਲਤੀ ਹੈ ਕਿ ਦੇਖੋ, ਉਹ ਪਾਵਰ 'ਚ ਰਹਿਣ ਲਈ ਸਪੈਂਡ ਕਰਦੀਆਂ ਰਹਿੰਦੀਆਂ, ਸਪੈਂਡ ਕਰਦੀਆਂ ਰਹਿੰਦੀਆਂ, ਕਿਉਂਕਿ ਜਿਹੜੀ ਸਰਕਾਰ ਵਿੱਚ ਆਉਂਦੀ ਹੈ ਤੇ ਕਹਿੰਦੀ ਹੈ ਆਪਣੇ ਨਾਗਰਿਕਾਂ ਨੂੰ ਕਿ ਅਸੀਂ ਹੁਣ ਸਾਂਭ ਕੇ ਚੱਲਣਾ, ਆਪਾਂ ਸ਼ਾਇਦ ਇਹ ਸਰਵਿਸਿਜ਼ ਘਟਾਉਣੀਆਂ ਆ ਜਾਂ ਆਪਾਂ ਹੁਣ ਬੈਲੈਂਸਿੰਗ ਕਰਨੀ ਆ, ਤੇ ਉਹ ਸਰਕਾਰ ਪਾਵਰ 'ਚ ਨਹੀਂ ਰਹਿੰਦੀ।
ਬਿਲਕੁਲ ਜੀ। ਤੇ ਨਾਲੇ ਜਿਵੇਂ ਗਲੋਬਲ ਮਾਰਕੀਟ ਜੇਕਰ ਅਨਸਟੇਬਲ ਹੋ ਜਾਂਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਕਿਹੜੀਆਂ ਕੰਟਰੀਜ਼ ਤੇ ਮੋਸਟਲੀ ਇਫੈਕਟ ਹੋਣ ਵਾਲਾ ਹੈ? ਕਿ ਇੰਡੀਆ ਵੀ ਉਹਨਾਂ ਦੇ ਵਿੱਚ ਆਉਂਦਾ ਜਾਂ ਇੰਡੀਆ ਦੀ ਕੀ ਸਥਿਤੀ ਹੋਵੇਗੀ ਆਉਣ ਵਾਲੇ ਟਾਈਮ ਦੇ ਵਿੱਚ?
ਇੰਡੀਆ ਵੀ ਉਹ ਦੇਸ਼ਾਂ 'ਚੋਂ ਹੈਗਾ। ਦੇਖੋ, ਸਾਰੇ ਹੀ ਦੇਸ਼ ਕਈ ਇਸ ਵਕਤ ਏਜ ਕਰ ਰਹੇ ਨੇ, ਕਿਉਂਕਿ ਜਿਹੜੀ ਸਾਡੀ ਪੋਪੂਲੇਸ਼ਨ 50 60 60 ਇਅਰਸ, 50 60 ਇਅਰਸ ਪਹਿਲਾਂ ਸੀਗੀ, ਉਦੋਂ ਅਸੀਂ ਇਹ ਮੰਨਦੇ ਸੀ ਕਿ ਉਹ ਵੱਧਦੀ ਰਹਿਣੀ ਹੈ, ਵੱਧਦੀ ਰਹਿਣੀ ਹੈ, ਅਸੀਂ ਨਿਆਣੇ ਪੈਦਾ ਹੀ ਕਰਦੇ ਰਹਿਣੇ ਆ। ਪਰ ਪ੍ਰੋਬਲਮ ਇਹ ਆ ਗਈ ਹੈ ਹੁਣ ਸਾਨੂੰ ਕਿ ਸਾਡੀ ਜਿਹੜੀ ਯੰਗਰ ਜਨਰੇਸ਼ਨ ਸੀਗੀ, ਉਹ ਦੁਨੀਆ ਭਰ 'ਚ ਉਹਨਾਂ ਨੂੰ ਸਪੋਰਟ ਨਹੀਂ ਮਿਲੀ ਕਿ ਉਹ ਅੱਗੇ ਜਾ ਕੇ ਆਪਣੀ ਫੈਮਲੀਆਂ ਕਰਨ ਜਾਂ ਇੱਦਾਂ ਦੇ ਘਰ ਲੈਣ, ਐਸੈਟਸ ਲੈਣ। ਸੋ ਸਾਡੀ ਜਿਹੜੀ ਬਰਥ ਰੇਟ ਆ, ਉਹ ਬਹੁਤ ਡਿਕਲਾਈਨ ਹੋ ਗਈ ਹੈ ਐਂਡ ਉਹਦੇ ਕਾਰਨ ਇੰਡੀਆ ਵਰਗੇ ਦੇਸ਼ ਉਹ ਵੀ ਏਜ ਕਰ ਰਹੇ ਆ। ਐਂਡ ਇੰਡੀਆ 'ਚ ਤਾਂ ਸਗੋਂ ਪ੍ਰੋਬਲਮ ਹੋਰ ਵੱਧ ਗਈ ਹੈ ਕਿਉਂਕਿ ਉਹਨਾਂ ਕੋਲ ਬ੍ਰੇਨ ਡਰੇਨ ਬਹੁਤ ਹੋ ਗਿਆ ਹੈ, ਕਿਉਂਕਿ ਇੰਡੀਆ ਦੀ ਜਿਹੜੀ ਯੰਗ ਪੋਪੂਲੇਸ਼ਨ ਆ, ਉੱਥੇ ਰਹਿਣਾ ਨਹੀਂ ਚਾਹੁੰਦੀ, ਬਾਹਰ ਜਾਣਾ ਚਾਹੁੰਦੀ, ਬਾਹਰਲੇ ਮੁਲਕਾਂ 'ਚ ਵਸ ਗਈ ਆ। ਤੇ ਉਹਦੇ ਕਾਰਨ ਜਿੰਨੇ ਵੱਧ ਲੋਕ ਹੁਣ ਏਜ ਹੋਣਗੇ ਤੇ ਸਰਕਾਰ ਦੀਆਂ ਸਰਵਿਸਿਜ਼ ਦਾ ਯੂਜ਼ ਕਰਨਗੇ, ਤੇ ਉਹਦਾ ਖਰਚਾ ਜੇ ਬਹੁਤ ਹੀ ਘੱਟ ਪੋਪੂਲੇਸ਼ਨ ਚੱਕ ਰਹੀ ਆ, ਛੋਟੀ ਪੋਪੂਲੇਸ਼ਨ ਚੱਕ ਰਹੀ ਹੈ ਜਿਹੜੀ ਵਰਕਫੋਰਸ ਹੈ, ਤੇ ਉਹ ਇੰਪੋਸੀਬਲ ਆ, ਰਾਈਟ? ਤੇ ਫਿਰ ਸਰਕਾਰਾਂ ਨੂੰ ਕੀ ਕਰਨਾ ਪਊਗਾ? ਘਟਾਉਣਾ ਪਊਗਾ ਆਪਣਾ ਸਾਈਜ਼। ਇੱਥੇ ਇੰਡੀਆ 'ਚ ਤਾਂ ਇਦਾਂ ਹੀ ਹੋਊਗਾ ਤੇ ਇੱਥੇ ਵੀ ਇਦਾਂ ਹੀ ਹੋਊਗਾ। ਇੱਥੇ ਆਪਾਂ ਉਸ ਪ੍ਰੋਬਲਮ ਨੂੰ ਇਮੀਗ੍ਰੇਸ਼ਨ ਦੇ ਰਾਹੀਂ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਰਾਈਟ, ਕਿ ਅਸੀਂ ਲੋਕਾਂ ਨੂੰ ਬੁਲਾ ਰਹੇ ਸੀਗੇ। ਬਟ Canada 'ਚ ਸਾਡੀ ਸਰਕਾਰਾਂ ਇਹ ਨਹੀਂ ਸਮਝੀਆਂ ਕਿ ਅਸੀਂ ਜਿਹੜੇ ਲੋਕਾਂ ਨੂੰ ਇੱਥੋਂ ਭਜਾ ਰਹੇ ਹਾਂ, ਉਹ ਐਕਚੁਅਲੀ ਸਾਨੂੰ ਜ਼ਿਆਦਾ ਚਾਹੀਦੇ ਇਨਸਟੈਡ ਆਫ ਇਮੀਗ੍ਰੇਸ਼ਨ। ਹੁਣ ਸਾਨੂੰ ਇਮੀਗ੍ਰੈਂਟਸ ਵੀ ਚਾਹੀਦੇ, ਮੈਂ ਨਹੀਂ ਕਹਿੰਦਾ ਕਿ ਸਾਨੂੰ ਇਮੀਗ੍ਰੈਂਟ ਨਹੀਂ ਚਾਹੀਦੇ, ਬਟ ਜਿਹੜੇ ਲੋਕਾਂ ਨੂੰ ਅਸੀਂ ਇੱਥੇ ਜਨਮ ਦਿੱਤਾ, ਪੜ੍ਹਾਇਆ, ਲਿਖਾਇਆ, ਜਿਨ੍ਹਾਂ ਤੇ ਸਾਡੀ ਸਰਕਾਰਾਂ ਨੇ ਖਰਚਾ ਚੁੱਕਿਆ, ਉਹਨਾਂ ਨੂੰ ਸਟੂਡੈਂਟ ਲੋਨਸ ਦਿੱਤੇ, ਉਹੀ ਲੋਕ ਇੱਥੇ ਗ੍ਰੈਜੂਏਟ ਹੋ ਕੇ US ਨੂੰ ਮੂਵ ਹੋ ਜਾਂਦੇ ਆ, ਰਾਈਟ?
ਜੀ। ਹੂੰ। ਜੀ। ਹੂੰ ਹੂੰ ਹੂੰ। ਜੀ।
ਕਿਉਂਕਿ ਉੱਥੇ ਜੌਬਸ ਵਧੀਆ ਮਿਲਦੇ। ਮੇਰੇ ਨਾਲ ਦੇ ਕਈ ਵਕੀਲ ਮੂਵ ਹੋਏ, ਇੰਜੀਨੀਅਰ ਮੂਵ ਹੋਏ, ਡਾਕਟਰ, ਨਰਸਿਸ, ਸਾਰੇ।
ਹੂੰ ਹੂੰ। ਜੀ।
ਕਿਉਂ? ਕਿਉਂਕਿ ਨਾ ਤਾਂ ਉਹਨਾਂ ਨੂੰ ਕੋਈ ਦੇਸ਼ ਭਗਤੀ ਨਾ ਕੋਈ ਹੈਗਾ ਆ, ਨਾ ਉਹਨਾਂ ਨੂੰ ਇੱਥੇ ਉਹਨਾਂ ਨੂੰ ਕੋਈ ਲੱਗਦਾ ਕਿ Canada ਹੀ ਰਹਿਣਾ ਪਊਗਾ।
ਹੂੰ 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 ਹੂੰ। ਜੀ। ਹੂੰ ਹੂੰ ਹੂੰ।
ਉਹ ਆਪਣੀ ਲਾਈਫ ਸਟਾਈਲ ਦੇਖ ਰਿਹਾ, ਆਪਣੀ ਜੇਬ ਦੇਖ ਰਿਹਾ।
ਜੀ ਜੀ ਜੀ। ਆਪਣਾ ਬੈਟਰ ਫਿਊਚਰ ਵੀ ਦੇਖ ਰਿਹਾ।
ਯੈਸ, 100%।
ਹੂੰ
ਸੋ ਉਹਨਾਂ ਨੂੰ ਕਿੱਦਾਂ ਰੋਕੋਗੇ ਤੁਸੀਂ? ਤੇ ਜੇ ਉਹ ਸਾਰੇ professionals, highly educated, high risk takers, ਜੇ ਉਹ ਸਾਰੇ US ਜਾ ਰਹੇ ਆ ਤੇ ਅਸੀਂ ਬਸ ਮੰਗਾ ਰਹੇ ਹਾਂ ਲੋਕਾਂ ਨੂੰ ਜਿਹੜੇ workforce, sorry, work level ਤੇ ਆ, ਤੇ ਇਹ ਸਾਡੇ ਦੇਸ਼ ਲਈ ਬਹੁਤ ਵੱਡੀ ਲਾਸ ਆ, ਬਹੁਤ ਵੱਡਾ ਘਾਟਾ।
ਹੂੰ ਹੂੰ ਹੂੰ। ਜੀ। ਹੂੰ ਹੂੰ। ਜੀ, ਬਿਲਕੁਲ ਜੀ। ਤੇ ਨਾਲ ਹੀ ਜੇਕਰ ਡਾਲਰ ਸਿਸਟਮ ਹੈ ਜਿਹੜਾ ਉਹ ਵੀਕ ਹੋ ਜਾਂਦਾ ਆ, ਤਾਂ ਉਹਦੇ ਨਾਲ ਕੀ ਲੱਗਦਾ ਕਿ Canada ਵਰਗੀਆਂ ਕੰਟਰੀਆਂ ਦੇ ਵਿੱਚ ਹੋਰ ਇਨਸਟੇਬਿਲਿਟੀ ਆ ਜਾਊਗੀ, ਹੋਰ ਅਸਥਿਰਤਾ ਪੈਦਾ ਹੋ ਸਕਦੀ ਹੈ?
100%, ਕਿਉਂਕਿ ਜੇ ਤਾਂ ਹੁਣ ਸਾਡਾ ਡਾਲਰ ਜੇ 60 ਸੈਂਟਸ US dollar ਤੇ ਆ ਗਿਆ, ਦੇਖੋ, ਅਸੀਂ ਮੈਜੋਰਟੀ ਆਪਣੇ ਗੁੱਡਸ ਬਾਹਰੋਂ ਇੰਪੋਰਟ ਕਰਦੇ ਹਾਂ।
ਜੀ। ਹੂੰ।
ਅਸੀਂ ਇੱਕ ਕੋਲਡ ਕੰਟਰੀ ਹਾਂ, ਜਨਰਲੀ ਸਾਡਾ ਕੋਲਡ ਕਲਾਈਮੇਟ ਹੈ।
ਜੀ।
ਸਾਡੇ ਜਿਹੜੇ ਕਿੰਨੇ ਵੈਜੀਟੇਬਲਸ, ਗਰੋਸਰੀ, ਆਲ ਉਹ ਸਾਰਾ ਕੁਝ ਮਹਿੰਗਾ ਹੋ ਜਾਣਾ, ਐਵਰੀਥਿੰਗ।
ਹੂੰ। ਜੀ। ਹੂੰ
ਸੋ ਇਸ ਚੀਜ਼ ਦਾ ਬਹੁਤ ਵੱਡਾ ਨੈਗੇਟਿਵ ਇਫੈਕਟ ਸਾਡੇ ਪੂਰੇ ਦੇਸ਼ ਨੂੰ ਸਫਰ ਕਰਨਾ ਪਊਗਾ।
ਹੂੰ। ਜੀ।
ਤੇ ਅਸੀਂ ਭੁੱਲ ਜਾਂਦੇ ਹਾਂ ਕਿ ਹੁਣ ਆਬਵੀਅਸਲੀ ਸਾਡੀ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਇੱਥੇ ਆਈ ਹੋਈ ਆ, ਉਹ ਆਬਵੀਅਸਲੀ ਪਿਛਲੇ 20, 30, 40 ਸਾਲਾਂ ਤੋਂ ਮੈਕਸਿਮਮ ਜ਼ਿਆਦਾਤਰ ਆਈ ਹੈ।
ਹੂੰ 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 ਹੂੰ
ਬਟ ਇੱਥੇ ਜਿਹੜਾ ਨਿਊਫੰਡਲੈਂਡ ਸੀਗਾ, ਉਹ ਸਾਡਾ ਪ੍ਰੋਵਿੰਸ ਆ, ਉਹ 1940s 'ਚ ਬੈਂਕਰਪਟ ਹੋ ਗਿਆ ਸੀਗਾ।
ਹੂੰ। ਜੀ। ਹੂੰ ਹੂੰ।
ਉਹ ਇੱਕ ਅੱਡ ਦੇਸ਼ ਸੀਗਾ, ਜਿੱਦਾਂ ਅਸੀਂ ਇੱਕ ਬ੍ਰਿਟਿਸ਼ ਡੋਮੀਨੀਅਨ ਸੀਗੇ, ਹਿੰਦੁਸਤਾਨ ਇੱਕ ਬ੍ਰਿਟਿਸ਼ ਡੋਮੀਨੀਅਨ ਸੀਗਾ, ਨਿਊਫੰਡਲੈਂਡ ਵੀ ਇੱਕ ਬ੍ਰਿਟਿਸ਼ ਡੋਮੀਨੀਅਨ ਸੀਗਾ, ਉਹ ਬੈਂਕਰਪਟ ਹੋ ਗਿਆ ਸੀਗਾ ਤੇ Canada ਦਾ ਫਿਰ ਉਹ ਪ੍ਰੋਵਿੰਸ ਬਣਿਆ।
ਜੀ। ਹੂੰ। ਜੀ। ਹੂੰ ਹੂੰ। ਓਕੇ।
ਅਸੀਂ ਵੀ ਕਿਤੇ ਇੱਦਾਂ ਨਾ ਡੁੱਬ ਜਾਈਏ।
ਹੂੰ ਹੂੰ ਹੂੰ।
So that's the problem.
okay.
ਜੇ ਸਾਡੀ ਸਿਚੁਏਸ਼ਨ ਨਹੀਂ ਵਿਗੜ ਗਈ ਤੇ US ਨੇ ਆ ਕੇ ਸਾਡਾ ਦੇਸ਼ ਹੜੱਪ ਲੈਣਾ, ਐਂਡ then ਫਿਰ ਅਸੀਂ ਜਿਹੜੀ ਚੀਜ਼ਾਂ ਨੂੰ ਇੰਨਾ ਮੰਨਦੇ ਆ, ਸਾਡਾ charter, indigenous rights, all these things ਜਿਹੜੀ ਅਸੀਂ ਪ੍ਰਾਇਓਰਟਾਈਜ਼ ਕਰਦੇ ਇਹਨਾਂ ਨੂੰ, ਉਹਨਾਂ ਨੇ ਫਾੜ ਫਾੜ ਕੇ ਸੁੱਟ ਦੇਣਾ।
ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ। ਜਿਵੇਂ ਕਿ US president ਵੱਲੋਂ ਜਦੋਂ ਕਿ ਪਿੱਛੇ ਜੇ ਕਿਹਾ ਜਾ ਰਿਹਾ ਸੀ ਇਲੈਕਸ਼ਨਸ ਤੋਂ ਪਹਿਲਾਂ ਕਿ Canada ਨੂੰ 51st state ਬਣਾ ਦਿੱਤਾ ਜਾਣਾ ਚਾਹੀਦਾ, ਇਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹਾਲਾਤ ਨਾ ਸੁਧਰਦੇ ਦਿਖਾਈ ਦਿੰਦੇ ਨੇ। ਤੇ Venezuela ਦੇ ਜੋ ਪ੍ਰੈਜ਼ੀਡੈਂਟ ਨੇ ਹੁਣ ਉਹਨਾਂ ਨੂੰ ਕੈਦੀ ਬਣਾ ਲਿਆ ਗਿਆ, ਤਾਂ ਇਸ ਤੋਂ ਬਾਅਦ ਅੱਗੇ ਜੇ ਕਾਨੂੰਨੀ ਤੌਰ ਤੇ ਦੇਖੀਏ ਤਾਂ ਕੀ ਅੱਗੇ ਕਾਰਵਾਈ ਹੋਵੇਗੀ, ਜਾਂ ਉੱਥੋਂ ਦੇ ਜੋ ਵਸਨੀਕ ਨੇ, ਉੱਥੋਂ ਦੇ ਲੋਕ ਨੇ, ਉਹਨਾਂ ਵਾਸਤੇ ਅੱਗੇ ਕੀ ਮੁਸ਼ਕਿਲਾਂ ਪੈਦਾ ਹੋਣ ਵਾਲੀਆਂ ਨੇ?
ਦੇਖੋ, ਉੱਥੇ ਮਡੂਰੋ ਕੋਈ ਦੁੱਧ ਦੇ ਧੁਲੇ ਇਨਸਾਨ ਤਾਂ ਹੈ ਨਹੀਂ।
ਹੂੰ। ਜੀ।
ਉੱਥੇ ਦੇ ਜਿਹੜੇ ਉਹਨਾਂ ਦੇ ਦੇਸ਼ਵਾਸੀ ਹੈਗੇ ਆ, Venezuela ਦੇ ਰਹਿਣ ਵਾਲੇ ਹੈਗੇ ਆ, ਉਹ ਕਈ ਤਾਂ ਸ਼ੁਕਰ ਮਨਾਉਂਦੇ ਆ ਕਿ ਉਹਨਾਂ ਦੀ ਜਿਹੜੀ ਸੋਸ਼ਲਿਸਟ ਸਰਕਾਰ ਆ ਉਹ ਹੁਣ ਨਹੀਂ ਰਹੂਗੀ ਤੇ ਸ਼ਾਇਦ US ਉੱਥੇ ਕੋਈ ਟ੍ਰਾਂਜੀਸ਼ਨ ਆਫ ਪਾਵਰ ਕਰੂਗਾ।
ਹੂੰ। ਜੀ। ਓਕੇ। ਹੂੰ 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 ਹੂੰ
ਪਰ ਇਹਦੀ ਫਲਿੱਪ ਸਾਈਡ ਇਹ ਵੀ ਆ ਕਿ ਦੇਖੋ, ਅਸੀਂ ਹੁਣ US ਨੂੰ ਦੁਨੀਆ ਭਰ ਰਜੀਮ ਚੇਂਜ ਜਾਂ ਦੂਜੀ ਸਰਕਾਰਾਂ 'ਚ ਵੜ ਕੇ ਉਹਨਾਂ ਦਾ ਨਕਸ਼ਾ ਬਦਲਣ ਦੀ ਕੋਸ਼ਿਸ਼ ਕਰਨ ਦੀ ਕਿਰਪਾਲਤਾ ਦੇਖੀ ਹੈ, ਪਰ ਉਹ ਚੀਜ਼ ਕਦੇ ਵੀ ਕੋਈ ਕਿਸੇ ਸਿਰੇ ਨਹੀਂ ਲੱਗੀ, ਕਿਸੇ ਵਧੀਆ ਸਿਰੇ ਨਹੀਂ ਲੱਗੀ।
ਹੂੰ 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 ਹੂੰ
ਤੁਸੀਂ ਹੁਣ ਅਫਗਾਨਿਸਤਾਨ 'ਚ ਦੇਖ ਲਓ ਕੀ ਹਾਲ ਹੋਇਆ ਹੈ। ਬਟ ਹੁਣ ਦੇਖਣ ਦੀ ਚੀਜ਼ ਹੈ ਕਿ ਅੱਗੇ ਕਿੱਥੇ ਜਾਊਗਾ ਉਹਨਾਂ ਦਾ ਦੇਸ਼। ਬਟ ਇਸ ਵਕਤ ਤਾਂ ਇਹੀ ਆ ਕਿ ਹੁਣ US ਨੇ ਕੰਟਰੋਲ ਸਾਂਭ ਲਿਆ ਹੈ ਤੇ ਉਹ ਹੋਪਫੁਲੀ ਫ੍ਰੀ ਇਲੈਕਸ਼ਨ ਕਰਨਗੇ।
ਓਕੇ, ਤੇ ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਤੁਸੀਂ ਕੋਈ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੋਗੇ ਇਸ ਟੌਪਿਕ ਨੂੰ ਰਿਲੇਟਡ ਜਾਂ ਕੋਈ ਹੋਰ ਦੱਸਣਾ ਚਾਹੋਗੇ?
Well, ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ we should definitely be angry. ਸਾਡੀ ਸਰਕਾਰਾਂ ਨਾਲ ਸਾਨੂੰ ਆਪਣਾ ਜਿਹੜਾ ਉਹਨਾਂ ਦੇ ਵੱਲ ਇਸ ਚੀਜ਼ ਦੇ ਵੱਲ ਜੋ ਕੰਸਰਨ ਹੈ, ਉਹ ਸ਼ੇਅਰ ਕਰਨਾ ਚਾਹੀਦਾ ਹੈ ਤੇ ਇਹ ਡਿਮਾਂਡ ਕਰਨਾ ਚਾਹੀਦਾ ਹੈ ਕਿ ਸਾਡੀ ਸਰਕਾਰਾਂ ਬੈਟਰ ਕਰਨ, ਰਾਈਟ? ਇਸ ਚੀਜ਼ ਤੇ ਆਪਾਂ ਹੋਰ ਚਰਚਾ ਕਰਾਂਗੇ ਆਉਣ ਵਾਲੇ ਐਪੀਸੋਡਸ 'ਚ।
ਬਿਲਕੁਲ ਜੀ, ਤੇ ਇੱਕ ਵਾਰੀ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ, ਤੁਹਾਡੇ ਵੱਲੋਂ ਕੀ ਕੀ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਤੇ ਤੁਹਾਨੂੰ ਕੰਟੈਕਟ ਕਿਵੇਂ ਕੀਤਾ ਜਾਵੇ?
ਹਾਂਜੀ, ਬਿਲਕੁਲ। ਸਾਡਾ ਆਫਿਸ ਹੈਗਾ ਇੱਥੇ ਬਰੈਂਪਟਨ 'ਚ on Goreway and Queen, 27 Armthorpe Road, Bimb Law, ਤੇ ਸਾਡਾ ਨੰਬਰ ਹੈਗਾ ਹੈ 905-858-6768। ਮੇਰਾ ਪਰਸਨਲ ਨੰਬਰ ਹੈਗਾ 647-300-7875। Thank you so much. ਸਤਿ ਸ਼੍ਰੀ ਅਕਾਲ।
Thank you so much. ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ Canada ਦੇ ਕਾਨੂੰਨ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਬਿੰਬ ਲਾਅ ਫਰਮ ਤੋਂ ਤੇਜਵੀਰ ਬਿੰਬ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਕਾਫੀ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ ਜੋ ਕਿ Venezuela ਦੇ ਵਿੱਚ ਹਾਲਾਤ ਪੈਦਾ ਹੋਏ ਨੇ ਤੇ ਇਹਦੇ ਨਾਲ ਗਲੋਬਲ ਮਾਰਕੀਟ ਹੈ ਜਿਹੜੀ ਕਿਸ ਤਰ੍ਹਾਂ ਦੇ ਨਾਲ ਇਫੈਕਟ ਹੋ ਸਕਦੀ ਹੈ, ਕੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ, ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel Hamdard Media Group ਤੇ ਲਾਈਵ ਦੇ ਵਿੱਚ ਜਾ ਕੇ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਕਰ ਸਕਦੇ ਹੋ। ਜਲਦ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ। ਇਸੇ ਸਮੇਂ ਤੇ ਹਰ ਹਫਤੇ ਤੁਹਾਡੇ ਨਾਲ ਮੁਲਾਕਾਤ ਕੀਤੀ ਜਾਵੇਗੀ। ਬਣੇ ਰਹੋ hamdard tv ਦੇ।